ਆ ਕੱਪੜੇ ਧੋਣ ਵਾਲਾ ਸਾਬਣ ਰੱਖਿਆ ਹੈ ਇਹਨਾਂ ਨੇ। ਆ ਦੇਖੋ ਤੁਸੀਂ, ਆ ਗੰਦਾ ਹੀ ਆ। ਦੇਖੋ, ਆਹ ਤੇ ਬੋਰਾ, ਆ ਭਾਂਡੇ ਧੋਣ ਨੂੰ ਬੋਰਾ ਰੱਖਿਆ ਹੈ ਇਹਨਾਂ ਨੇ ਇੱਥੇ। ਆ ਦੇਖੋ, ਆ ਦੇਖੋ, ਆ ਕਿੰਨਾ ਗੰਦਾ ਵਾ, ਦੇਖ ਲਓ।
ਸਾਬਣ ਲੱਗਦੇ।
ਇਹਦੇ ਨਾਲ ਹੀ ਇਹ ਭਾਂਡੇ ਧੋਂਦੇ ਆ, ਲੋਕਾਂ ਨੂੰ ਗੰਦ ਖਿਲਾਣ ਡੇ ਇੱਥੇ।
ਸਾਬਣ ਲੱਗਦੇ ਆ।
ਆ ਪਾਣੀ ਦੇ ਹਾਲਾਤ ਦੇਖੋ, ਆ ਕਿੰਨਾ ਗੰਦਾ ਪਾਣੀ ਆ।
ਕੋਈ ਨਿਰਮਾ ਖਾਓ।
ਆ ਦੇਖੋ, ਵਾਸ਼ਰੂਮ ਕਿੱਥੇ ਜਾਂਦੇ ਤੁਸੀਂ?
ਵਾਸ਼ਰੂਮ ਤਾਂ ਜਾਂਦਾ ਹੀ ਨਹੀਂ ਭਾਈ, ਆਉਂਦਾ ਹੀ ਨਹੀਂ।
ਨਹੀਂ ਆਂਦਾ ਹੀ ਨਹੀਂ।
ਵਾਸ਼ਰੂਮ ਇੱਕ ਵਾਰ ਘਰੇ ਜਾ ਕੇ ਮੁੜ ਕੇ।
ਇਹ ਭਾਈ ਸਾਹਿਬ ਕਹਿੰਦੇ ਸਾਨੂੰ ਵਾਸ਼ਰੂਮ ਨਹੀਂ ਆਂਦਾ ਵਾ, ਤੇ ਹੈਰਾਨਗੀ ਵਾਲੀ ਗੱਲ ਆ। ਇਹਨਾਂ ਦੇ ਕੋਲ ਜਿਹੜੇ ਭਾਂਡੇ ਧੋਂਦੇ ਆ, ਨਾ ਤਾਂ ਕੋਈ ਸਾਬਣ ਆ, ਕੁਝ ਵੀ ਨਹੀਂ ਆ। ਏਦਾਂ ਹੀ ਲੋਕਾਂ ਨੂੰ ਗੰਦ ਖਿਲਾਈ ਜਾਂਦੇ ਪਏ ਆ।
ਨਹੀਂ।
ਹੁਣ ਵਾਸ਼ਰੂਮ ਬੰਦਾ ਗਿਆ ਹੋਵੇ, ਲੈਟਰਿਨ ਗਿਆ ਹੋਵੇ, ਉਹਦੇ ਕੋਲ ਸਾਬਣ ਹੀ ਨਹੀਂ ਹੈਗਾ। ਭਾਜੀ, ਤੁਸੀਂ ਨਾ ਤਾਂ ਕੈਪ ਪਾਇਆ ਹੈ, ਨਾ ਤਾਂ ਕੋਈ ਗਲਵਜ਼ ਪਾਇਆ ਹੈ।
ਭਾਜੀ, ਮੇਰਾ ਕਿਹੜਾ ਖਾਣ ਵਾਲਾ ਸਮਾਨ?
ਗਲਵਜ਼ ਤੁਸੀਂ ਹੁਣੇ ਹੀ ਪਾਏ ਦੇਖ ਕੇ ਮੈਨੂੰ।
ਨਹੀਂ ਭਾਈ।
ਆ ਦੇਖੋ, ਪਾਟਾ ਪਿਆ ਗਲਵਜ਼ ਸਾਰਾ। ਇੱਕ ਗਲਵਜ਼ ਤੁਸੀਂ ਉਹਦੇ ਕੋਲੋਂ ਲੈ ਕੇ ਪਾ ਲਏ। ਆ ਟਿੱਕੀਆਂ ਬਣਾ ਰਹੇ ਦੇਖੋ ਆਦੇ ਹੱਥਾਂ ਦੇ ਨਾਲ ਹੀ। ਇੱਥੇ ਵੀ ਜਿਹੜਾ ਇਹ ਬੋਰੇ ਦੇ ਨਾਲ ਹੀ ਜਿਹੜੇ ਭਾਂਡੇ ਧੋਂਦੇ ਆ, ਬੜਾ ਗੰਦਗੀ ਫੈਲਾਈ ਹੋਈ ਆ ਯਾਰ। ਸਾਨੂੰ ਹੈਰਾਨ ਆ ਅਸੀਂ, ਇੱਥੇ ਕੋਈ ਚੈੱਕ ਕਰਨ ਨਹੀਂ ਆਂਦਾ। ਭਾਜੀ, ਉਹ ਬੋਰੇ ਦੇ ਨਾਲ ਤੁਸੀਂ ਭਾਂਡੇ ਧੋਣ ਡਏ ਆ। दिल्ली से हो, कितने पैसे लेते हो ये चांप के?
हाफ 70, फुल।
तो कैप कितने की आती है, ग्लव्स?
नहीं, वो मेरे को वो तो 1 रुपये 50 पैसे।
नहीं, कितने की आती है, बताओ तो।
ਭਾਜੀ, ਆਹ ਗਲੀ 'ਚ ਦੇਖੋ ਕਿੰਨੀਆਂ ਰੇਹੜੀਆਂ ਆ। ਪਿੱਛੇ ਜਦੋਂ ਸੀਪੀ ਸਾਹਿਬ ਆਏ ਸੀ, ਉਹਨਾਂ ਨੇ ਸਭ ਚੁਕਾਤੀਆਂ ਸੀ, ਆ ਫੇਰ ਆ ਗਏ ਆ।
ਭਾਜੀ, ਨਾ ਤਾਂ ਬੰਦੇ ਨੇ ਕੋਈ ਕੈਪ ਪਾਈ ਹੋਈ ਆ, ਨਾ ਤਾਂ ਕੋਈ ਗਲਵਜ਼ ਪਾਇਆ ਹੋਇਆ।
ਗਲਵਜ਼ ਕੈਪ ਪਵਾ ਦਿੰਦੇ ਭਾਜੀ, ਹੁਣੇ ਪਵਾ ਦਿੰਦੇ।
ਤੇ ਇਹ ਤੇ ਉਠਾਓ ਤਾਂ ਸਹੀ, ਉਠਾਓ। ਆਹ ਦੇਖ ਸਕਦੇ ਤੁਸੀਂ, ਇਹਦੇ ਨਾਲ ਹੀ ਇਹ ਭਾਂਡੇ ਧੋਂਦੇ ਆ। ਇਹ ਬੋਰਾ ਵਾ, ਇਹ ਬੋਰਾ ਕੱਟ ਕੇ ਬਣਾਇਆ ਹੈ। ਕੋਈ ਵੀ ਇੱਥੇ ਸੇਫਟੀ ਨਹੀਂ ਆ। ਬਹੁਤ ਬਹੁਤ ਸਵਾਗਤ ਦੋਸਤੋ। ਜਿਸ ਤਰ੍ਹਾਂ ਇੱਕ ਮੁਹਿੰਮ ਚਲਾਈ ਹੋਈ ਆ ਅਸੀਂ ਕਿ ਲੋਕ ਸੇਫਟੀ ਵਰਤ ਰਹੇ ਆ, ਰੇਹੜੀਆਂ ਦੇ ਉੱਤੇ ਕੈਪ ਪਾ ਰਹੇ ਆ ਜਾਂ ਗਲਵਜ਼ ਪਾ ਰਹੇ ਆ, ਲੋਕਾਂ ਦੇ ਨਾਲ ਜਿਹੜਾ ਵਾ ਉਹ ਖਿਲਵਾੜ ਕੀਤਾ ਜਾ ਰਿਹਾ ਸੀ। Model House ਦੇ ਵਿੱਚ ਆਏ ਆ, ਚਪਾਟੀ ਇੱਥੇ ਲੱਗੀ ਹੋਈ। ਆਜੋ ਫਿਰ ਅੱਗੇ ਦੇਖਦੇ ਆ ਕਿਸ ਤਰ੍ਹਾਂ ਦੇਖਦੇ ਆ। ਹੁਣ ਕੈਪ ਵਗੈਰਾ ਪਾਈਆਂ ਹੋਈਆਂ ਇਹਨਾਂ ਨੇ। ਇੱਕ ਆਹ ਰੇਹੜੀ ਲੱਗੀ ਹੋਈ ਹੈ ਇੱਥੇ। ਤੇ ਭਾਜੀ, ਆਪਣੀ ਹੈ ਰੇਹੜੀ? ਭਾਜੀ, ਕੈਪ ਤੇ ਗਲਵਜ਼ ਕਿਉਂ ਨਹੀਂ ਪਾਏ ਤੁਸੀਂ?
ਭਾਈ, ਕੈਪ ਰੱਖੀ ਮੈਂ, ਹੁਣੇ ਆਇਆ, ਹੁਣੇ ਆਇਆ, ਬਾਹਰ ਗਿਆ ਸੀ।
ਭਾਈ।
ਹੈ?
ਕਿੱਥੇ ਰੱਖੀ?
ਹੁਣੇ ਆਇਆ, ਬਾਹਰ ਗਿਆ ਸੀ, ਸਮਾਨ ਲੈ ਕੇ।
ਆ ਤੁਸੀਂ ਦੇਖ ਸਕਦੇ ਹੋ, ਸਮਾਨ ਵੀ ਇਹਨਾਂ ਦਾ ਨੰਗਾ ਪਿਆ ਵਾ। ਤੇ ਹੁਣ ਅੱਗੇ ਵੀ ਤੁਹਾਨੂੰ ਹਾਲਾਤ ਦਿਖਾਉਂਦੇ ਆ, ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਇੱਥੇ। Model House ਦੇ ਹਾਲਾਤ ਆ, ਇਹ ਦਿਖਾਉਂਦੇ ਤੁਹਾਨੂੰ। भैया, आपने कैप और ग्लव्स क्यों नहीं डाले हुए?
ਸੌਰੀ।
ਬੋਲੋ।
ਸੌਰੀ।
ਤੇ ਹੁਣ ਅੱਗੇ ਹੋਰ ਹਾਲਾਤ ਦਿਖਾਉਂਦੇ ਤੁਹਾਨੂੰ, ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਨਿਊ Model House ਦੇ ਵਿੱਚ ਇਸ ਟਾਈਮ ਖੜੇ ਆ। कस्टमर आपको पैसे दे के जाते हैं, वो ध्यान रखना चाहिए ना आपने भी।
ਸਾਰਾ ਧਿਆਨ।
ਤੇ ਹੋਰ ਵੀ ਭਾਜੀ ਹੁਣੀ ਇੱਥੇ ਖੜੇ ਆ ਤੇ ਦੇਖਦੇ ਆ ਕਿਸ ਤਰ੍ਹਾਂ ਦੇ ਹਾਲਾਤ। ਭਾਜੀ, ਆਪਣੀ ਆ? ਹਾਂਜੀ, ਆਪਣੀ ਹੈ ਭਾਜੀ? ਤੁਸੀਂ ਬਣਾਉਂਦੇ?
ਨਹੀਂ, ਮੈਂ ਬਣਾਉਂਦਾ।
ਤੇ ਭਾਜੀ, ਕਿੱਦਾਂ ਹੁਣ ਗਲਵਜ਼ ਵਗੈਰਾ ਵੀ ਨਹੀਂ ਤੁਸੀਂ ਪਾਏ ਹੋਏ ਕੁਝ?
ਭਾਜੀ, ਗਲਵਜ਼ ਦਾ ਆਪਣਾ ਉਰੇ ਹੈਗਾ ਸੇਕ ਵਾਲਾ ਕੰਮ ਭਾਜੀ। ਗਲਵਜ਼ ਉਰੇ ਕਿੱਥੇ ਚੱਲ ਜਾਣਗੇ? ਇੱਥੋਂ ਇਹ ਜੋ ਸਲਾਈ ਚੋਂ ਉਤਾਰਨਾ, ਗਲਵਜ਼ ਨਾਲ ਦੇ ਪਿਘਲ ਜਾਣ।
ਤੇ ਭਾਈ, ਕਿੱਦਾਂ ਵੀ ਆਪਣਾ ਇੱਥੇ ਸਫਾਈ ਕਿੱਦਾਂ ਰੱਖ ਰਹੇ ਤੁਸੀਂ?
ਭਾਜੀ, ਤੁਹਾਡੇ ਸਾਹਮਣੇ ਹੀ ਹੈ।
ਵਾਸ਼ਰੂਮ ਕਿੱਥੇ ਜਾਂਦੇ ਤੁਸੀਂ?
ਵਾਸ਼ਰੂਮ ਤਾਂ ਜਾਂਦਾ ਹੀ ਨਹੀਂ ਭਾਜੀ, ਆਉਂਦਾ ਹੀ ਨਹੀਂ।
ਨਹੀਂ ਆਂਦਾ ਹੀ ਨਹੀਂ।
ਵਾਸ਼ਰੂਮ ਇੱਕ ਵਾਰ ਘਰੇ ਜਾ ਕੇ ਮੁੜ ਕੇ।
ਇਹ ਭਾਈ ਸਾਹਿਬ ਕਹਿੰਦੇ ਸਾਨੂੰ ਵਾਸ਼ਰੂਮ ਨਹੀਂ ਆਂਦਾ ਵਾ, ਤੇ ਹੈਰਾਨਗੀ ਵਾਲੀ ਗੱਲ ਆ। ਭਾਈ, ਵਾਸ਼ਰੂਮ ਇੱਥੇ ਬਣਾਇਆ ਨਹੀਂ ਇੱਥੇ ਕਿਤੇ?
ਉਹ ਹੈਗਾ ਉੱਧਰ ਨਾਲ।
ਤੇ ਹੱਥ ਉੱਤ ਕਿੱਥੇ ਧੋਂਦੇ ਤੁਸੀਂ?
ਭਾਜੀ, ਹੱਥ ਪਿੱਛੇ ਵਾਟਰ ਕੂਲਰ ਲੱਗਿਆ ਹੋਇਆ।
ਪਹਿਲੀ ਗੱਲ ਤਾਂ ਸਾਰਾ ਕੁਝ ਪਿਆ ਭਾਈ, ਸਾਬਣ ਵਗੈਰਾ।
ਸਾਬਣ ਸੁਬਣ ਨਾਲੇ ਧੋਂਦੇ? ਤੇ ਆਹ ਦੇਖ ਸਕਦੇ ਆ, ਜਲੇਬੀਆਂ ਭਾਜੀ ਬਣਾ ਰਹੇ ਆ, ਇਹਨਾਂ ਦੇ ਕੋਈ ਵੀ ਸੇਫਟੀ ਨਹੀਂ ਆ। ਦੇਖੋ, ਇਸ ਤਰ੍ਹਾਂ ਹੀ ਹੱਥ ਦੇ ਨਾਲ ਬਣਾ ਰਹੇ ਆ। आपने कैप क्यों नहीं डाली है?
कोई बंद है। सर, कैप हमने नहीं डाली हुई है सर, ये हमसे थोड़ा गलती है, बाकी हाँ, बिल्कुल सर, बिल्कुल।
क्यों? आगे से ध्यान रखो थोड़ा सा। ਭਾਜੀ, ਤੁਸੀਂ ਨਾ ਤਾਂ ਕੈਪ ਪਾਇਆ ਹੈ, ਨਾ ਤਾਂ ਕੋਈ ਗਲਵਜ਼ ਪਾਇਆ ਹੈ।
ਭਾਜੀ, ਮੇਰਾ ਕਿਹੜਾ ਖਾਣ ਵਾਲਾ ਸਮਾਨ?
ਭਾਜੀ, ਖਾਣ ਤੁਸੀਂ ਬਣਾ ਕੇ ਤੇ ਦੇ ਰਹੇ ਆ ਨਾ, ਪੀਣ ਵਾਲਾ ਵਾ। ਹੁਣ ਕਿੱਥੇ ਦੇ ਵਿੱਚ ਬਾਲ ਚੱਲ ਜਵੇ ਤੇ ਨਾ ਤੁਸੀਂ ਗਲਵਜ਼। ਭਾਜੀ, ਤੁਹਾਨੂੰ ਪਤਾ ਤੁਹਾਡੇ ਕੋਲ ਫੂਡ ਸੇਫਟੀ ਲਾਇਸੈਂਸ ਹੈਗਾ?
ਭਾਜੀ, ਸਾਰੀ ਸੇਫਟੀ ਹੈ।
ਉਹਦੇ ਵਿੱਚ ਹਦਾਇਤਾਂ ਪੜਿਆ ਤੁਸੀਂ ਉਹਨੂੰ ਕਦੀ?
ਹੈਗਾ।
ਕੀ ਲਿਖਿਆ ਹੁੰਦਾ ਉਹਦੇ ਵਿੱਚ?
ਭਾਜੀ, ਉਹ ਫਾਸਟ ਫੂਡ ਲਈ ਆ, ਮੇਰਾ ਤਾਂ ਆਹ ਦੇਖੋ, ਆਹ ਦੇਖੋ।
ਭਾਜੀ, ਇਹ ਵੀ ਖਾਣ ਪੀਣ ਵਾਲਾ ਹੀ ਆ, ਬੰਦੇ ਦੇ ਅੰਦਰ ਹੀ ਜਾਣਾ, ਅੰਦਰ ਹੀ ਜਾਣਾ ਬੰਦੇ ਦੇ।
ਕੋਈ ਨਹੀਂ, ਕੱਲ ਤੋਂ ਪਾ।
ਧਿਆਨ ਰੱਖਿਆ ਕਰੋ ਭਾਜੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਹੁਣ ਰੇੜੀਆਂ ਤੇ ਤਾਂ ਤੁਹਾਨੂੰ ਪਤਾ ਜ਼ਿਆਦਾ ਗੰਦ ਖਿਲਾ ਰਹੇ ਲੋਕਾਂ ਨੂੰ, ਨਾ ਤਾਂ ਕੋਈ ਸੇਫਟੀ ਵਰਤ ਰਹੇ ਸੀਗੇ ਇਹ, ਕੁਝ ਵੀ ਸੇਫਟੀ ਨਹੀਂ ਸੀ, ਨਾ ਗਲਵਜ਼ ਸੀਗਾ ਕੋਈ, ਨਾ ਕੈਪ। ਤੁਹਾਨੂੰ ਲੱਗਦਾ ਵਾ ਕਿ ਇਹਨਾਂ ਨੂੰ ਪਾਣੇ ਚਾਹੀਦੀਆਂ ਚੀਜ਼ਾਂ?
ਹਾਂਜੀ।
ਇਹਨਾਂ ਨੂੰ ਤੁਸੀਂ ਪੁੱਛਿਆ ਕਦੀ?
ਮੈਂ ਭਾਈ ਆਇਆ ਫਸਟ ਟਾਈਮ।
ਕਿੱਥੋਂ ਆਏ ਤੁਸੀਂ?
ਮੈਂ ਤਾਂ ਇੱਥੇ ਹੀ ਆ, ਅਵਤਾਰ ਨਗਰ ਤੋਂ ਹੀ, ਬਟ ਮੈਂ ਫਸਟ ਟਾਈਮ ਤੋਂ ਆਇਆ।
ਅਵਤਾਰ ਨਗਰ। ਹੁਣ ਤੋਂ ਆ ਭਾਈ ਸਾਹਿਬ ਨੇ ਨਾ ਤਾਂ ਕੋਈ ਗਲਵਜ਼ ਪਾਇਆ ਹੈ। भैया, ग्लव्स क्यों नहीं डाले आपने?
ग्लव्स डालूंगा, कढ़ाई साफ करते डाला।
हाँ हैं? क्यों नहीं डाला?
डालूंगा जी, अभी डालूंगा।
तब अभी डालोगे?
हाँ, ग्लव्स रखा हूँ साथ में।
नहीं, आप भी तो बना रहे हो।
अब बनाए ये कढ़ाई साफ करें ना, अभी निकाला हूँ।
बना रहे हो? वॉशरूम वगैरह कहाँ पर जाते हो आप?
हाँ जी, हाँ, उधर मोड़ पे है।
वॉशरूम तो हाथ धोते हो?
हाँ, साबुन से।
कहाँ, किससे धोते हो? कहाँ है साबुन?
साबुन के साथ में वहाँ पर जहाँ हाथ धोते हैं।
अभी मैं वहां पर भी जाऊंगा।
हाँ जी, वहाँ पर रखा था।
ਤੋ ਉੱਥੇ ਦੇ ਹਾਲਾਤ ਵੀ ਦਿਖਾਵਾਂਗੇ ਜਿੱਥੇ ਦੇ ਇਹ ਕਹਿ ਰਹੇ ਆ ਕਿ ਵਾਸ਼ਰੂਮ ਜਾ ਕੇ ਅਸੀਂ ਹੱਥ ਧੋਨੇ ਆ। ਭੈਣ ਜੀ, ਇੱਕ ਸੇਫਟੀ ਨਹੀਂ ਵਰਤ ਰਹੇ ਸੀ ਇਹ ਰੇਹੜੀਆਂ ਵਾਲੇ, ਕੀ ਕਹਿਣਾ ਚਾਹੁੰਦੇ ਹੋ ਕਿ ਇਹਨਾਂ ਨੂੰ ਵਰਤਣੇ ਚਾਹੀਦੀ ਹੈ ਸੇਫਟੀ?
ਨਹੀਂ, ਇਹ ਤਾਂ ਸੇਫਟੀ ਵਰਤਦੇ ਪਏ ਆ।
ਵਰਤ ਰਹੇ, ਪਹਿਲਾਂ ਨਹੀਂ ਵਰਤਦੇ ਸੀ ਇਹ।
ਮੈਂ ਤਾਂ ਹੁਣ ਆਈ ਆ ਅੱਜ।
ਹੁਣ ਇਹ ਕਿੰਨੀ ਦੇਰ ਤੋਂ ਫਾਸਟ ਫੂਡ ਖਾਂਦੇ ਬਾਹਰ ਤੁਸੀਂ?
ਹੋ ਗਏ ਕਾਫੀ ਟਾਈਮ ਤੋਂ ਖਾ ਰਹੇ
ਜਦੋਂ ਆਪਾਂ ਰੈਸਟੋਰੈਂਟ 'ਚ ਜਾਂਦੇ ਹਾਂ, ਉੱਥੇ ਸਫਾਈ ਦੇਖਦੇ ਆ ਨਾ?
ਹਾਂ। ਹਾਂਜੀ।
ਭਾਜੀ, ਗਲਵਜ਼ ਨਹੀਂ ਪਾਇਆ ਤੁਸੀਂ ਕੋਈ?
ਭਾਜੀ, ਗਲਵਜ਼ ਨਾਲ ਇਹ ਪਤਾ ਕੀ ਚੱਕਰ ਭਾਜੀ, ਜੋ ਗਰਮ ਚੀਜ਼ਾਂ ਹੱਥ ਲੱਗ।
ਭਾਜੀ, ਇੱਥੇ ਤਾਂ ਗਰਮ ਹੈ ਹੀ ਨਹੀਂ ਕੁਝ ਵੀ।
ਭਾਜੀ, ਇੱਥੇ ਹੁਣ ਜਦੋਂ ਆਪਾਂ ਕੰਮ ਕਰਦੇ ਆ ਨਾ ਭਾਜੀ, ਗਲਵਜ਼ ਪਾ ਕੇ ਹੱਥੋਂ ਸਮਾਨ ਤਿਲਕਦਾ ਹੈਗਾ, ਬਾਰ ਬਾਰ ਥੱਲੇ ਡਿੱਗਦਾ ਹੈਗਾ, ਥੱਲੇ ਡਿੱਗਦੇ ਚੱਕਾਂ ਦਾ ਫਿਰ ਗਾਹਕ ਦੇ ਮੂਹਰੇ।
ਭਾਜੀ ਦੇਖੋ, ਆਲੂ ਵੀ ਤੁਸੀਂ ਇੱਥੇ ਹੀ ਰੱਖੇ ਹੋਏ ਆ।
ਭਾਜੀ, ਆਲੂ ਧੋ ਕੇ ਲਿਆਈ ਦਾ।
ਇਹ ਨਾ ਧੋਤੇ ਹੋਏ ਆਲੂ ਤੁਸੀਂ ਆਹ ਦੇਖੋ, ਆ ਪਾਣੀ ਦੇਖੋ ਭਾਜੀ, ਆ ਕਿੰਨਾ ਗੰਦਾ ਪਾਣੀ ਰੱਖਿਆ ਵਾ ਦੇਖੋ।
ਭਾਜੀ, ਤੁਸੀਂ ਚੈੱਕ ਤਾਂ ਕਰੋ। ਭਾਜੀ, ਕਿਹੜਾ ਗੰਦਾ ਪਾਣੀ ਭਾਜੀ?
ਭਾਜੀ, ਗਲਵਜ਼ ਨਹੀਂ ਪਾਏ ਤੁਸੀਂ? ਗਲਵਜ਼ ਤੁਸੀਂ ਹੁਣੇ ਹੀ ਪਾਏ ਦੇਖ ਕੇ ਮੈਨੂੰ।
ਨਹੀਂ ਭਾਈ।
ਆ ਦੇਖੋ, ਪਾਟਾ ਵਾ ਗਲਵਜ਼ ਸਾਰਾ।
ਕੋਈ ਸਹੀ
ਇੱਕ ਗਲਵਜ਼ ਤੁਸੀਂ ਉਹਦੇ ਕੋਲੋਂ ਲੈ ਕੇ ਪਾ ਲਿਆ, ਇੱਕ ਓਏ ਆਹ ਦੇਖੋ, ਆਓ ਇੱਧਰ। ਆਹ ਦੇਖੋ, ਭਾਈ ਸਾਹਿਬ ਨੇ ਇੱਕ ਗਲਵਜ਼ ਇਹਦੇ ਕੋਲੋਂ ਲੈ ਕੇ ਪਾ ਲਿਆ ਵਾ ਤੇ ਦੂਸਰਾ ਗਲਵਜ਼ ਦੇਖੋ। भाई साहब, आपने ग्लव्स क्यों नहीं डाले?
मैं अभी आ रहा हूँ उधर से, अभी मैं नहीं, अभी कमरे से भी आ रहा हूँ, मेरे घर से।
कहाँ से आ रहे हो? कहाँ से आ रहे हो? कौन से कमरे से?
मैं अभी काम वही कर रहा हूँ।
अच्छा, हाथ धोए आपने हाथ?
अभी मैंने काम नहीं किया, काम नहीं कर रहा हूँ, काम वही लड़का कर रहा है।
हाँ,
अभी रेडी पे मैं खड़ा नहीं हुआ, खड़ा भी नहीं हुआ हूँ, वही लड़का कर रहा है।
क्यों यार, लोगों से इतने पैसे दे के जा रहे हैं आपको कस्टमर।
नहीं, सच्ची बोल रहा हूँ, आप मेरे कस्टमर है, मैं कस्टमर पूछ रहा हूँ, आप मेरे पूछ सकते हो। मैंने अभी रेडी पे
भैया, एक हाथ में हमने ग्लव्स डाला है, दूसरे में डाला ही नहीं है।
भाजी, यहाँ से एक करता हूँ।
हैं?
बोलो।
भाजी, एक तो हाथ से काम है, जैसे ऐसे करता हूँ ना तो हाथ चिपक जाते हैं।
यार, एक ग्लव्स तो आपने उनको दे दिया उतार के।
तो मांगे हैं मेरे को, अभी मांगे हैं।
तो क्यों दिया आपने?
मांगे तो मैंने दे दिया मैंने।
ਅੱਗੇ ਵੀ ਤੁਹਾਨੂੰ ਹਾਲਾਤ ਦਿਖਾਣੇ ਆ। ਭਾਈ ਸਾਹਿਬ ਨੇ ਵੀ ਰੇੜੀ ਲਾਈ ਹੋਈ, ਇਹਨਾਂ ਨੇ ਵੀ ਕੋਈ ਗਲਵਜ਼ ਨਹੀਂ ਪਾਇਆ ਹੋਇਆ। ਇਸ ਤਰ੍ਹਾਂ ਹੀ ਜਿਹੜਾ ਵਾ ਬਣਾ ਰਹੇ ਆ। ਤੇ ਆਹ ਭਾਈ ਸਾਹਿਬ ਟਿੱਕੀਆਂ ਬਣਾ ਰਹੇ ਆ। ਆਹ ਦੇਖੋ, ਆ ਟਿੱਕੀਆਂ ਬਣਾ ਰਹੇ, ਦੇਖੋ ਆਦੇ ਹੱਥਾਂ ਦੇ ਨਾਲ ਹੀ। भैया, आपने ग्लव्स क्यों नहीं डाले हुए?
हैं?
ग्लव्स और कैप क्यों नहीं डाली?
बाजू भाई निकाल दे तो लगा था, ये है कि लगा लगा लेता हूँ।
हैं? क्या? ਅੱਛਾ।
ये
ਆ ਦੇਖੋ, ਹੁਣ ਸਾਨੂੰ ਦੇਖ ਕੇ ਇਹਨਾਂ ਨੇ ਜਿਹੜੇ ਕੈਪ ਵੀ ਪਾ ਲਈ। ਗਲਵਜ਼ ਕਹਾਂ ਹੈ ਆਪਕੇ ਗਲਵਜ਼?
गलत नहीं है।
ਆ ਪਾਣੀ ਦੇ ਹਾਲਾਤ ਦੇਖੋ, ਆ ਕਿੰਨਾ ਗੰਦਾ ਪਾਣੀ ਆ।
वो निरमा था उसमें।
ਆ ਦੇਖੋ, ਆ ਗੰਦਾ ਪਾਣੀ ਹੈ, ਇਹਦੇ ਵਿੱਚ ਹੀ ਪਲੇਟਾਂ ਧੋ ਕੇ ਇਹ ਸਾਰਾ ਕੁਝ ਦੇ ਰਹੇ ਆ। ਭਈਆ, ਸਾਬੁਨ ਕਹਾਂ ਹੈ? ਸਾਬੁਨ ਕਹਾਂ ਹੈ ਸਾਬੁਨ?
साबुन निरमा इसी में है, इसी में निरमा है भाजी।
ਕਹਾਂ ਹੈ ਨਿਰਮਾ? ਦਿਖਾਓ। ਇਹਨਾਂ ਦੇ ਕੋਲ ਜਿਹੜੇ ਭਾਂਡੇ ਧੋਂਦੇ ਆ, ਨਾ ਤਾਂ ਕੋਈ ਸਾਬਣ ਆ, ਕੁਝ ਵੀ ਨਹੀਂ ਹੈ। ਏਦਾਂ ਹੀ ਲੋਕਾਂ ਨੂੰ ਗੰਦ ਖਿਲਾਈ ਜਾਂਦੇ ਪਏ ਆ। ਇਹ ਭਾਈ ਸਾਹਿਬ, ਚਾਂਪ ਦੀ ਦੁਕਾਨ ਹੈ ਇਹਨਾਂ ਦੀ। ਭਾਜੀ, ਚਾਂਪ ਬਣਾ ਰਹੇ ਤੁਸੀਂ, ਨਾ ਤਾਂ ਕੋਈ ਗਲਵਜ਼ ਪਾਇਆ ਹੈ, ਨਾ ਤਾਂ ਕੋਈ ਕੈਪ ਪਾਈ ਹੋਈ ਤੁਸੀਂ।
सर, मैं अभी पहन लेता हूँ, अभी मैं भूल गया है पहनना।
हाँ जी, भूल गए हो?
हाँ जी, हाँ जी, सॉरी उसके लिए।
कौन सी स्टेट से हो आप? कौन सी स्टेट से हो?
मैं दिल्ली से।
दिल्ली से हो। कितने पैसे लेते हो ये चांप के?
हाफ 70, फुल 130।
तो कैप कितने की आती है, ग्लव्स?
नहीं, वो मेरे को पता, वो तो 1 रुपये 50 पैसे की।
नहीं, कितने की आती है बताओ तो सही। तो यार, 1 रुपया, 1 रुपए की कैप है, ठीक है?
हाँ जी, हाँ जी।
और आप इतना उनको कूड़ा कूड़ा खिला रहे हो। आपने हाथ धोए हैं?
हाँ जी सर, सब फ्रेश करके हाथ धो के।
साबुन कहाँ है बताओ, दिखाओ साबुन।
नहीं, साबुन नहीं, वैसे तो दो।
बताओ तो सही, साबुन कहाँ है?
नहीं, वैसे तो क्लीन करके।
ਆ ਦੇਖੋ, ਕੋਈ ਵੀ ਇੱਥੇ ਸੇਫਟੀ ਨਹੀਂ ਹੈਗੀ। ਨਾ ਤਾਂ ਇਹਨਾਂ ਨੇ ਸਾਬਣ ਰੱਖਿਆ ਹੋਇਆ ਕੋਈ, ਨਾ ਤਾਂ। ਭਾਜੀ, ਕਿੰਨੇ ਪੈਸੇ ਦੇ ਰਹੇ ਤੁਸੀਂ? ਕੀ ਲਿੱਤਾ ਇਹਨਾਂ ਦੇ ਕੋਲੋਂ?
चाप नहीं।
ਭਾਈ, 1 ਰੁਪਏ ਦੀ ਕੈਪ ਆਂਦੀ, ਇਹਨਾਂ ਨੇ ਨਾ ਤਾਂ ਗਲਵਜ਼ ਪਾਏ। ਤੇ ਕੀ ਕਹਿਣਾ ਚਾਹੁੰਦੇ ਇੱਥੇ? ਪਾਣੇ ਜਾਂਦੇ ਕਿ ਨਹੀਂ?
ਨੈਕਸਟ ਟਾਈਮ ਅਸੀਂ ਵੀ ਦੇਖਾਂਗੇ।
ਭਾਈ, ਪਾਣੇ ਚਾਹੀਦੇ ਕਿ ਨਹੀਂ ਚਾਹੀਦੇ, ਦੱਸੋ।
ਪਾਣੀ ਚਾਹੀਦਾ।
ਆਪਾਂ ਦੇਖੋ, ਇੰਨੇ ਪੈਸੇ ਦਿੱਤੇ ਇਹਨਾਂ ਨੂੰ ਤੇ ਹੁਣ ਤੁਹਾਨੂੰ ਹਾਲਾਤ ਦਿਖਾਣੇ ਅੰਦਰ ਦੇ ਅਸੀਂ, ਕਿਸ ਤਰ੍ਹਾਂ ਇਹਨਾਂ ਨੇ। ਭਾਈ, ਕਿੰਨੇ ਪੈਸੇ ਦੀ ਇਹਨਾਂ ਨੂੰ ਰੇਟ ਲਾਈ ਤੁਹਾਨੂੰ?
ਪਤਾ ਨਹੀਂ।
ਇਹਨਾਂ ਨੂੰ ਕੈਪ ਜਾਂ ਗਲਵਜ਼ ਪਾਣੇ ਚਾਹੀਦੇ ਕਿ ਨਹੀਂ ਪਾਣੇ ਚਾਹੀਦੇ?
ਸਾਡੇ ਵਾਲੇ ਤਾਂ ਵਧੀਆ ਭਾਈ ਉਹਨਾਂ, ਸਾਡੇ ਵਾਲੇ ਤਾਂ ਵਧੀਆ ਬਣਾਉਂਦੇ ਆ ਭਾਈ, ਉਹ ਚ ਕੀ।
ਹੈ? ਨਹੀਂ, ਬਣਾਉਂਦੇ ਤਾਂ ਵਧੀਆ, ਮੈਂ ਤਾਂ ਮੰਨਦਾ ਤੁਹਾਡੀ ਗੱਲ ਵਧੀਆ। ਤੁਹਾਨੂੰ ਲੱਗਦਾ ਕਿ ਸੇਫਟੀ ਰੱਖਣੇ ਚਾਹੀਦੇ ਇਹਨਾਂ ਨੂੰ?
ਸੇਫਟੀ ਤੇ
ਹੁਣ ਤੁਸੀਂ ਇਹਨਾਂ ਨੂੰ ਪੁੱਛਿਆ ਕਦੀ ਹੱਥ ਕਿੰਨਾ ਧੋਂਦੇ ਸਾਬਣ ਨਾਲ ਇਹ?
ਨਹੀਂ।
ਹੁਣ ਵਾਸ਼ਰੂਮ ਬੰਦਾ ਗਿਆ ਹੋਵੇ, ਲੈਟਰਿੰਗ ਗਿਆ ਹੋਵੇ, ਉਹਦੇ ਕੋਲ ਸਾਬਣ ਹੀ ਨਹੀਂ ਹੈਗਾ। ਸਹੀ ਕਿਹਾ ਭਾਈ, ਗਲਤ ਕਿਹਾ?
ਇਹ ਤਾਂ ਗੱਲ ਹੈਗੀ। ਹਾਂਜੀ, ਤੇ।
ਤੇ ਸਰਫ ਸੇ ਹੱਥ ਨਹੀਂ ਧੋਤੇ ਭਾਈ ਸਾਹਿਬ। ਆਇਓ, ਅੱਗੇ ਵੀ ਤੁਹਾਨੂੰ ਹਾਲਾਤ ਦਿਖਾਣੇ ਆ ਕਿਸ ਤਰ੍ਹਾਂ ਦੇ ਹਾਲਾਤ ਹੈ jalandhar. ਭਾਈ, ਸਤਿ ਸ਼੍ਰੀ ਅਕਾਲ ਜੀ। ਭਾਈ, jalandhar ਤੇ ਜਿਹੜੇ ਆ ਸੇਫਟੀ ਨਹੀਂ ਵਰਤੀ ਜਾ ਰਹੀ ਆ ਜੀ, ਰੇਹੜੀਆਂ ਰੂੜੀਆਂ ਲੱਗੀਆਂ ਹੋਈਆਂ, ਕੋਈ ਗਲਵਜ਼ ਨਹੀਂ, ਕੋਈ ਸਾਬਣ ਨਹੀਂ ਰੱਖਿਆ। ਤੁਹਾਨੂੰ ਕੀ ਲੱਗਦਾ, ਗਲਤ ਹੈ ਜਾਂ ਸਹੀ ਹੈ?
ਬਿਲਕੁਲ ਗਲਤ ਆ ਭਾਜੀ, ਕੋਈ ਚੈੱਕ ਹੀ ਨਹੀਂ ਕਰਦਾ।
ਤੇ ਫੂਡ ਸੇਫਟੀ ਵਾਲੇ ਸਿਰਫ ਤਨਖਾਹਾਂ ਚੱਕ ਰਹੇ ਆ।
ਤਨਖਾਹਾਂ ਚੱਕਦੇ ਪਏ, ਉਹਨਾਂ ਦੀਆਂ ਵੱਡੀਆਂ ਵੱਡੀਆਂ ਬੰਦਿਆਂ ਨਾਲ ਸੈਟਿੰਗ ਹੈਗੀ ਹੈ, ਉਹਨਾਂ ਤੋਂ ਪੈਸੇ ਪਹੁੰਚਦੇ।
ਤੇ ਸਾਡੇ ਕਸਟਮਰ ਵੀ ਜਿਹੜੇ ਇਹਨਾਂ ਤੋਂ ਕੁਝ ਪੁੱਛਦੇ ਨਹੀਂ ਆ।
ਭਾਜੀ, ਆਹ ਗਲੀ 'ਚ ਦੇਖੋ ਕਿੰਨੀਆਂ ਰੇਹੜੀਆਂ ਆ। ਪਿੱਛੇ ਜਦੋਂ ਸੀਪੀ ਸਾਹਿਬ ਆਏ ਸੀ, ਉਹਨਾਂ ਨੇ ਸਭ ਚੁਕਾਤੀਆਂ ਸੀ, ਆ ਫੇਰ ਆ ਗਏ ਆ। ਹੁਣ ਦੇਖ ਲਓ ਤੁਹਾਡੇ ਸਾਹਮਣੇ। ਹੁਣ ਅਸੀਂ ਕਹਿੰਦੇ ਗਰੀਬ ਆਦਮੀ ਕੀ ਕਹਿਣਾ, ਕੀ ਕਹਿਣਾ। ਕਿਸੇ ਦੀ ਸਫਾਈ ਤੁਸੀਂ ਦੇਖ ਲਓ ਜਾ ਕੇ।
ਤੇ ਪਾਪਾ ਜੀ, ਕੀ ਕਹਿਣਾ ਚਾਹੁੰਦੇ ਹੋ, ਲੋਕਾਂ ਨੂੰ ਗੰਦ ਖਿਲਾਇਆ ਜਾ ਰਿਹਾ ਹੈ?
ਇਹ ਅਨਹੈਲਦੀ ਹੈ ਜੀ ਬਿਲਕੁਲ, ਇਹ ਹੋਣਾ ਨਹੀਂ ਚਾਹੀਦਾ। Government should ban it.
ਤੇ ਗਵਰਨਮੈਂਟ ਕਰਦੀ ਕਿਉਂ ਨਹੀਂ ਪਈ ਪਾਪਾ ਜੀ ਇਹ ਚੀਜ਼ਾਂ?
ਇਹ ਦੇਖੋ ਜੀ, ਹੁਣ ਤੁਸੀਂ ਉਹਨੂੰ ਕਰੋ।
ਗਵਰਨਮੈਂਟ ਕੋਲ ਟਾਈਮ ਹੈ ਨਹੀਂ ਭਾਜੀ।
ਗਵਰਨਮੈਂਟ ਕੋਲ ਟਾਈਮ ਤੋਂ ਹੈਗਾ।
ਗਵਰਨਮੈਂਟ ਕੋਲ ਟਾਈਮ ਨਹੀਂ ਹੈਗਾ ਨਾ, ਉਹ ਹੋਰ ਕੰਮਾਂ 'ਚ ਬਿਜ਼ੀ ਆ।
ਤੇ ਉਹਦਾ ਸਰਕਾਰ ਕਹਿੰਦੀ ਸੀ ਬਦਲਾਵ ਲੈ ਕੇ ਆਏ ਆ ਪੰਜਾਬ ਦੇ ਵਿੱਚ, ਤੁਹਾਨੂੰ ਲੱਗਦਾ ਇਹੀ ਬਦਲਾਵ ਪੰਜਾਬ ਦੇ ਵਿੱਚ?
ਤੇ ਬਦਲਾਵ ਹੋ ਤਾਂ ਗਿਆ ਭਾਜੀ, ਦੋ ਰੇੜੀਆਂ ਤੋਂ 25 ਰੇੜੀਆਂ ਹੋ ਗਈਆਂ, ਬਦਲਾਅ ਹੀ ਆ।
ਤੇ ਤੁਸੀਂ ਦੇਖ ਸਕਦੇ ਹੋ ਇਹ ਬਦਲਾਵ ਜਿਹੜਾ ਸਾਡੇ ਪੰਜਾਬ ਦੇ ਵਿੱਚ ਆ ਗਿਆ ਵਾ। ਤੇ ਰੈਸਟੋਰੈਂਟ ਖੋਲੇ ਹੋਏ ਆ ਤੇ ਅੰਦਰ ਵੀ ਤੁਹਾਨੂੰ ਹਾਲਾਤ ਦਿਖਾਉਂਦੇ ਆ ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਇੱਥੇ। Jalandhar Model House ਦੇ ਵਿੱਚ ਤਸਵੀਰਾਂ ਦਿਖਾ ਰਹੇ ਆ। ਇਹ ਭਾਈ ਸਾਹਿਬ ਹੁਣੀ ਸ਼ਾਇਦ ਕੋਈ ਗੋਲ ਗੱਪੇ ਵਗੈਰਾ। ਭਾਈ, आपने कैप और ग्लव्स क्यों नहीं डाले?
जी, काम अपना खत्म है जी।
हाँ जी।
अपना काम खत्म है।
नहीं, खत्म तो आप तो चटनी बना रहे हो।
पैक कर रहे हैं, क्लब से कर रहे हैं।
यार, उसमें बाल चला जाए, कुछ चला जाए।
पैक। वो गोलगप्पे वाले उधर है, साढ़े।
ਤੇ ਭਾਈ ਸਾਹਿਬ ਉਹਨਾਂ ਨਾਲ ਅੰਦਰ ਗੱਲ ਕਰਦੇ ਆ ਆਪਾਂ। ਭਾਈ ਸਾਹਿਬ, ਭਾਜੀ, ਭਾਜੀ, ਨਾ ਤਾਂ ਬੰਦੇ ਨੇ ਕੋਈ ਕੈਪ ਪਾਈ ਹੋਈ ਆ, ਨਾ ਤਾਂ ਕੋਈ ਗਲਵਜ਼ ਪਾਇਆ ਹੈ।
ਗਲਵਜ਼ ਕੈਪ ਪਵਾ ਦਿੰਦੇ ਭਾਜੀ, ਹੁਣੇ ਪਵਾ ਦਿੰਦੇ।
ਹਾਂਜੀ।
ਹੁਣੇ ਪਵਾ ਦਿੰਦੇ ਵੀਰੇ।
ਭਾਈ, ਪਹਿਲਾਂ ਕਿਉਂ ਨਹੀਂ ਪਾਇਆ? ਇੱਧਰ ਤਾਂ ਆਓ ਮਾੜਾ ਜਿਹਾ।
ਕੰਮ ਦਾ ਟਾਈਮ ਸੀਗਾ ਵੀਰੇ, ਹੁਣ ਫਰੀ ਆਪਾਂ।
ਇੱਧਰ ਤਾਂ ਆਓ ਮਾੜਾ ਜਿਹਾ।
ਹਾਂਜੀ।
ਹੁਣ ਦੇਖੋ, ਕਸਟਮਰ ਆਪਾਂ ਨੂੰ ਪੂਰੇ ਪੈਸੇ ਦੇ ਕੇ ਜਾਂਦਾ।
ਬਿਲਕੁਲ ਬਿਲਕੁਲ।
1 ਰੁਪਏ ਦੀ ਕੈਪ ਹੋਣੀ ਆ ਤੇ ਗਲਵਜ਼ ਵੀ ਤੁਹਾਨੂੰ ਪਤਾ ਇੰਨੇ ਕੁ। ਕਿਉਂ ਨਹੀਂ ਪਾਉਂਦੇ ਆਪਾਂ ਯਾਰ?
ਪਵਾ ਦਿੰਦੇ, ਹੁਣੇ ਪਵਾ ਦਿੰਦੇ।
ਹੁਣ ਤੇ ਆ ਆਪਾਂ ਦੇਖਦੇ ਆ ਕਿੱਦਾਂ ਦਾ ਇੱਥੇ, ਕਿ ਵਧੀਆ ਖਿਲਾ ਰਹੇ ਆ ਫੂਡ ਜਾਂ ਨਹੀਂ ਖਿਲਾ ਰਹੇ ਆ। ਚਲੋ, ਇੱਥੇ ਵਧੀਆ ਥੋੜਾ ਕੈਪ ਵਗੈਰਾ ਸਾਰਿਆਂ ਨੇ ਪਾਈਆਂ ਹੋਈਆਂ, ਪਰ ਗਲਵਜ਼ ਨਹੀਂ ਪਾਏ ਹੋਏ ਆ। भैया, क्या आपने ग्लव्स क्यों नहीं डाले हुए हैं ग्लव्स?
कोई डाले तो ऊपर कहते हो।
हाँ जी।
आपने भी ऊपर उतार दिए?
हाँ जी, अभी वो भी उतारे थे पहन।
ਇਹ ਦੇਖ ਸਕਦੇ ਹੋ ਤੁਸੀਂ, ਕੋਈ ਗਲਵਜ਼ ਨਹੀਂ ਪਾਇਆ ਹੈ ਇੱਥੇ, ਬਹੁਤ ਜ਼ਿਆਦਾ ਖਾ ਰਹੇ ਆ। ਤੇ ਇਹਨਾਂ ਨੇ ਕੋਈ ਅੱਜ ਤੱਕ ਇਹਨਾਂ ਨੇ ਪੁੱਛਿਆ ਨਹੀਂ ਹੈ ਕਿ ਤੁਸੀਂ ਗਲਵਜ਼ ਕਿਉਂ ਨਹੀਂ ਪਾ ਰਹੇ ਹੋ। ਭਾਜੀ, ਸਤਿ ਸ਼੍ਰੀ ਅਕਾਲ ਜੀ। ਭਾਜੀ, ਇੱਕ ਤਾਂ ਦੇਖੋ ਗਲਵਜ਼ ਨਹੀਂ ਪਾਏ ਹੋਏ ਮੁੰਡਿਆਂ ਨੇ।
ਗਲਵਜ਼ ਨਾਲ ਬਾਥਰੂਮ ਕਰਨ ਗਿਆ ਸੀਗਾ ਤਾਂ ਲਾਏ।
ਅੱਛਾ ਜੀ।
ਹੁਣੇ ਪਾਏਗਾ, ਪਾਏਗਾ।
ਕਰਕੇ ਹੱਥ ਧੋਂਦੇ ਮੁੰਡੇ?
ਹਾਂਜੀ, ਬਿਲਕੁਲ, ਸਭ ਕੁਝ, ਸਭ ਕੁਝ, ਸਭ ਕੁਝ ਮਿਲਿਆ, ਸਭ ਕੁਝ।
ਪਲੀਜ਼ ਭਾਈ ਕਰੋ। ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਭੈਣ ਜੀ, ਤੁਸੀਂ ਗੋਲ ਗੱਪੇ ਖਾ ਰਹੇ ਹੋ, ਤੁਸੀਂ ਇਹਨਾਂ ਨੂੰ ਪੁੱਛਿਆ ਕਦੀ ਹੱਥ ਧੋਤੇ ਹੋਏ ਇਹਨਾਂ ਨੇ?
ਹਾਂਜੀ, ਸਾਨੂੰ ਪਤਾ ਇਹਨਾਂ ਦੀ ਫੂਡ ਕੁਆਲਿਟੀ ਅੱਛੀ ਹੁੰਦੀ ਹੈ, ਸਾਨੂੰ ਪਤਾ ਹੈ, ਅਸੀਂ ਸ਼ੁਰੂ
ਕੁਆਲਿਟੀ ਤਾਂ ਵਧੀਆ ਵਾ, ਜਿਹੜੇ ਹੱਥ ਧੋਂਦੇ ਆ, ਤੁਸੀਂ ਪੁੱਛਿਆ ਇਹਨਾਂ ਨੂੰ?
ਹਾਂਜੀ।
ਪੁੱਛਿਆ? ਹਾਂਜੀ ਭੈਣ ਜੀ।
ਹਾਂਜੀ।
ਇੱਕ ਹੋਰ ਸ਼ਾਪ ਦੇ ਉੱਤੇ ਆ ਗਏ, ਰਾਜਾ ਫਾਸਟ ਫੂਡ ਦੇ ਉੱਤੇ ਆ ਗਏ ਆ। ਦੇਖਦੇ ਆ ਕਿ ਇੱਥੇ ਸਫਾਈ ਹੈਗੀ ਕਿ ਨਹੀਂ ਹੈਗੀ ਤੇ ਹਾਲਾਤ ਦਿਖਾਉਂਦੇ ਤੁਹਾਨੂੰ। भैया, आपने ग्लव्स क्यों नहीं डाले हुए भैया?
अगला सामान लेके आ रहा है।
कहाँ फट गया, दिखाओ तो।
लेने गया।
एक ही है?
नहीं।
ग्लव्स एक ही है आपके पास?
आपके सामने लेके आ रहा है लड़का, फट गया हुआ है।
ਤੇ ਭਾਈ ਸਾਹਿਬ ਕਹਿੰਦੇ ਗਲਵਜ਼ ਇੱਕੋ ਹੀ ਆ। भैया, कितने का ग्लव्स है? 1 रुपए का?
हाँ।
तो यार, कितने पैसे लेते हो आप उनसे?
लेने के आपके सामने देखो, मैं जानबूझ के नहीं कर रहा हूँ, लेने गया हुआ है।
ਤੇ ਆ ਤੁਸੀਂ ਦੇਖ ਸਕਦੇ ਹੋ ਇੱਥੇ बर्तन कहाँ किसमें धोते हो? बर्तन कहाँ धोते हो? इधर आओ।
ਤੇ ਆਹ ਪਾਣੀ ਰੱਖਿਆ ਹੈ, ਇਹਦੇ ਵਿੱਚ ਇਹਨਾਂ ਨੇ ਭਾਂਡੇ ਰੱਖੇ ਹੋਏ ਆ, ਤੁਸੀਂ ਦੇਖ ਸਕਦੇ ਹੋ। ਸਾਬਣ ਕੌਣ ਸਾ ਹੈ?
ਸਾਬਣ।
ਕੌਣ ਸਾ ਸਾਬਣ ਹੈ, ਬਤਾਓ। ਆ ਕੱਪੜੇ ਧੋਣ ਵਾਲਾ ਸਾਬਣ ਰੱਖਿਆ ਹੈ ਇਹਨਾਂ ਨੇ। ਆ ਦੇਖੋ ਤੁਸੀਂ, ਆ ਗੰਦਾ ਹੀ ਆ। ਦੇਖੋ, ਆ ਬੋਰਾ, ਆ ਭਾਂਡੇ ਧੋਣ ਨੂੰ ਬੋਰਾ ਰੱਖਿਆ ਹੈ ਇਹਨਾਂ ਨੇ ਇੱਥੇ। ਆ ਦੇਖੋ, ਆ ਦੇਖੋ, ਆ ਕਿੰਨਾ ਗੰਦਾ ਵਾ, ਦੇਖ ਲਓ।
ਸਾਬਣ ਲੱਗਦੇ।
ਇਹਦੇ ਨਾਲ ਹੀ ਇਹ ਭਾਂਡੇ ਧੋਂਦੇ ਆ, ਲੋਕਾਂ ਨੂੰ ਗੰਦ ਖਿਲਾਣ ਦੇ ਇੱਥੇ।
ਸਾਬਣ ਲੱਗਦੇ ਆ।
ਤੇ ਭਾਈ, ਆ ਦੇਖੋ ਕਿਸ ਤਰ੍ਹਾਂ ਇਹਨਾਂ ਨੇ ਭਾਂਡੇ ਧੋਣ ਨੂੰ ਸਾਬਣ ਉਹ ਕੱਪੜੇ ਧੋਣ ਵਾਲਾ ਰੱਖਿਆ। ਕੀ ਕਹਿਣਾ ਚਾਹੁੰਦੇ ਇਹਦੇ ਉੱਤੇ? ਸਹੀ ਹੈ ਕਿ ਗਲਤ ਹੈ?
ਗਲਤ ਹੈ ਭਾਈ ਇਹ।
ਆਪਾਂ ਪੈਸੇ ਦੇ ਕੇ ਜਾਂਦੇ ਇੱਥੇ?
ਹਾਂਜੀ, ਫਾਇਦੇ ਕਹਿੰਦੇ।
ਤੇ ਕਿਉਂ ਨਹੀਂ ਸੇਫਟੀ ਵਰਤਦੇ ਇਹ?
ਇਹ ਗਲਤੀ ਇਹਨਾਂ ਦੀ।
ਗਲਤੀ ਹੈ, ਇਹਨਾਂ ਦੇ ਐਕਸ਼ਨ ਹੋਣਾ ਚਾਹੀਦਾ ਕੋਈ। ਤੁਸੀਂ ਪੁੱਛਦੇ ਨਹੀਂ ਇਹਨਾਂ ਨੂੰ?
ਇਹ ਤੁਸੀਂ ਨਹੀਂ, ਅਸੀਂ ਹੁਣ ਕੀ ਪੁੱਛਿਆ, ਅਸੀਂ ਜਦੋਂ ਕਦੇ ਜਾਂਦੇ ਆ।
आपके पास फूड सेफ्टी लाइसेंस है?
हाँ जी।
कहाँ है? फूड सेफ्टी लाइसेंस है आपके पास?
हाँ।
कहाँ है?
मैं कि दिखा रहा हूँ, दिखा रहा हूँ मैं उन्हें, देखो दस्ताना।
कहाँ पड़ा है, ये बताओ। यार, मैं क्या पूछ रहा हूँ आपसे?
दिखा रहा हूँ। है।
कहाँ है, दिखाओ।
दिखा रहा हूँ।
ਆ ਦੇਖ ਸਕਦੇ ਕਿਸ ਤਰ੍ਹਾਂ ਇਹਨਾਂ ਨੇ ਇੱਥੇ 24 ਦਾ ਆ ਤੁਸੀਂ ਦੇਖ ਸਕਦੇ ਹੋ, ਆ ਫੂਡ ਸੇਫਟੀ ਲਾਇਸੈਂਸ ਆ ਜਿਹੜਾ 2024 ਦਾ ਐਕਸਪਾਇਰ ਆ।
ਕਰੋ, ਕੈਮਰੇ ਪੂਰੇ ਕਰੋ।
ਕੋਈ ਵੀ ਇੱਥੇ ਜਿਹੜਾ ਮੁਲਾਜ਼ਮ ਆ, ਸਰਕਾਰੀ ਮੁਲਾਜ਼ਮ ਜਿਹੜਾ ਇੱਥੇ ਚੈੱਕ ਨਹੀਂ ਕਰਦਾ ਆ ਕੇ। ਤੇ ਆ ਜਿਹੜੇ ਹਾਲਾਤ ਆ ਨਿਊ Model House ਦੇ ਇੱਥੇ jalandhar ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ। ਭਈਆ, ਰੀਨਿਊ ਕਿਉਂ ਨਹੀਂ ਕਰਵਾਇਆ? ਇਹ 2024 ਦਾ ਐਕਸਪਾਇਰ ਹੈ ਇਹ। ਤੇ ਆ ਇੱਕ ਸ਼ਾਪ ਆ, ਤੇ ਭਾਈ ਸਾਹਿਬ ਜੀ ਚਲੋ ਬਹੁਤ ਵਧੀਆ ਕੰਮ ਕਰਦੇ, ਇਹਨਾਂ ਨੇ ਪੱਗ ਬੰਨੀ ਹੋਈ ਆ। ਭਾਈ, ਕਿੱਦਾਂ, ਸਫਾਈ ਸੁਈ ਵਧੀਆ ਤੇ ਵਧੀਆ। ਕੀ ਕਹਿਣਾ ਚਾਹੁੰਦੇ ਹੋ ਕਿ ਸਫਾਈ ਰੱਖਣੀ ਚਾਹੀਦੀ? ਪ੍ਰਵਾਸੀ ਵੀ ਇੱਥੇ ਬੜੀਆਂ ਰੇਹੜੀਆਂ ਲਾਉਂਦੇ ਆ, ਗੰਦ ਬਹੁਤ ਪਾਇਆ।
ਹਾਂਜੀ, ਬਿਲਕੁਲ ਭਾਜੀ, ਸਾਰਿਆਂ ਨੂੰ, ਜਿਹੜੇ ਜਿਹੜੇ ਕੰਮ ਕਰਦੇ ਸਾਰਿਆਂ ਨੂੰ ਪੂਰਾ ਹਾਈਜੀਨ ਮੈਟਰ ਕਰਨਾ ਚਾਹੀਦਾ ਵਾ।
ਤੇ ਤੁਹਾਨੂੰ ਸੇਫਟੀ ਦਿਖਾਉਂਦੇ ਆ ਇੱਥੇ ਕੀ ਸੇਫਟੀ ਆ। ਤੇ ਭਾਈ ਸਾਹਿਬ ਹੁਣੀ ਬਣਾ ਰਹੇ ਆ, ਨਾ ਤਾਂ ਇਹਨਾਂ ਨੇ ਕੋਈ ਕੈਪ ਪਾਈ ਹੋਈ ਆ, ਨਾ ਤਾਂ ਕੋਈ ਗਲਵਜ਼ ਪਾਇਆ ਹੈ। ਹਾਂਜੀ ਭਾਈ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਸਰ, ਮੈਂ ਕੁਛ ਨਹੀਂ ਕਹਿਣਾ ਚਾਹੁੰਦਾ।
ਨਹੀਂ, ਤੁਸੀਂ ਗਲਵਜ਼ ਵੀ ਨਹੀਂ ਪਾਇਆ, ਨਾ ਕੋਈ ਤੁਸੀਂ ਗਲਵਜ਼ ਪਾਇਆ, ਸਮਾਨ ਵੀ, ਤੇਲ ਵੀ ਨੰਗਾ ਪਿਆ ਤੁਸੀਂ।
ਮੈਂ ਤਾਂ ਆਇਆ ਹੀ ਜਸਟ ਹੁਣੇ।
ਹਾਂਜੀ। ਹਾਂਜੀ।
ਮੈਂ ਤਾਂ ਹੁਣੇ ਆਇਆ ਜਸਟ, ਹਜੇ ਅੰਦਰ ਵੀ ਨਹੀਂ ਗਿਆ ਮੈਂ।
ਆ ਭਾਈ ਸਾਹਿਬ ਹੁਣ ਪਿਆਜ਼ ਕੱਟ ਰਹੇ ਆ, ਇਹਨਾਂ ਨੇ ਨਾ ਤਾਂ ਕੋਈ ਕੈਪ ਪਾਈ ਹੋਈ ਆ ਤੇ ਆਹ ਪਿਆਜ਼ ਕੱਟ ਰਹੇ। ਭਾਜੀ, ਕੀ ਕਹਿਣਾ ਚਾਹੁੰਦੇ ਹੋ? ਗਲਵਜ਼ ਵੀ ਨਹੀਂ ਆ ਤੁਹਾਡੇ ਕੋਲ, ਨਾ ਤਾਂ ਕੋਈ ਕੈਪ ਪਾਈ ਹੋਈ।
ਭਾਜੀ, ਆਪਾਂ ਕੀ ਕਹਿ ਸਕਦੇ?
ਹਾਂਜੀ।
ਹੁਣ ਆਪਾਂ ਆਏ ਆ।
ਹੁਣੀ ਆਏ। ਮਿੰਕੂ ਅਟਵਾਲ ਦੇ ਨਾਲ ਸਨੀ ਸੋਤਾ ਦੀ ਖਾਸ ਰਿਪੋਰਟ।